ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਵੀਡੀਓ ਵਿੱਚ ਅੱਜ ਤੁਹਾਨੂੰ ਅਸੀਂ 40 ਮੁਕਤੀਆਂ ਦੇ ਨਾਮ ਦੱਸਾਂਗੇ ਜਥੇਦਾਰ ਭਾਈ ਮਹਾਂ ਸਿੰਘ ਭਾਈ ਸ਼ਮੀਰ ਸਿੰਘ ਭਾਈ ਸਾਧ ਸਿੰਘ ਭਾਈ ਗਰਜਾ ਸਿੰਘ ਭਾਈ ਸੁਹੇਲ ਸਿੰਘ ਭਾਈ ਸੁਲਤਾਨ ਸਿੰਘ ਭਾਈ ਸੋਭਾ ਸਿੰਘ ਭਾਈ ਸੰਤ ਸਿੰਘ ਭਾਈ ਹਰછા ਸਿੰਘ ਭਾਈ ਹਰੀ ਸਿੰਘ ਭਾਈ ਕਰਨ ਸਿੰਘ ਭਾਈ ਕਰਮ ਸਿੰਘ ਭਾਈ ਕਾਲਾ ਸਿੰਘ ਭਾਈ ਕਿਰਤ ਸਿੰਘ ਭਾਈ ਕਿਰਪਾਲ ਸਿੰਘ ਭਾਈ ਖੁਸ਼ਹਾਲ ਸਿੰਘ ਭਾਈ ਗੁਲਾਬ ਸਿੰਘ ਭਾਈ ਗੰਗਾ ਸਿੰਘ ਭਾਈ ਗੰਡਾ ਸਿੰਘ ਭਾਈ ਕਰਬਾਰਾ ਸਿੰਘ ਭਾਈ ਚੰਬਾ ਸਿੰਘ ਭਾਈ ਜਾਦੋ ਸਿੰਘ ਭਾਈ ਜੋਗਾ ਸਿੰਘ ਭਾਈ ਜੰਗ ਸਿੰਘ ਭਾਈ ਦਿਆਲ ਸਿੰਘ ਭਾਈ ਦਰਬਾਰਾ ਸਿੰਘ ਭਾਈ ਦਲਬਾਗ ਸਿੰਘ ਭਾਈ ਧਰਮ ਸਿੰਘ ਭਾਈ ਧੰਨਾ ਸਿੰਘ ਭਾਈ ਨਿਹਾਲ ਸਿੰਘ ਭਾਈ ਨਿਧਾਨ ਸਿੰਘ ਭਾਈ ਭਾਗ ਸਿੰਘ ਭਾਈ ਬੂੜ ਸਿੰਘ ਭਾਈ ਭੋਗਾ ਸਿੰਘ ਭਾਈ ਭੋਲਾ ਸਿੰਘ ਭਾਈ ਮੱਝਾ ਸਿੰਘ ਭਾਈ ਮਾਨ ਸਿੰਘ ਭਾਈ ਮਇਆ ਸਿੰਘ ਭਾਈ ਰਾਏ ਸਿੰਘ ਭਾਈ ਲਸ਼ਮਣ ਸੰਧ ਇਹ 40 ਮੁਖਤਿਆਂ ਦੇ ਨਾਮ ਸੰਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ